ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ madam Harpreet Kaur ji, chairperson Red Cross Welfare Society, ਔਰ ਉਹਨਾਂ ਦੇ ਨਾਲ Mrs Avneet Kaur ji, secretary red cross.
ਪਾਣੀ ਲਓ ਪਹਿਲਾਂ, ਪਾਣੀ ਲਓ। ਚੱਕੀ ਪਸਾਣੀ ਤੋਂ। ਬੜਾ ਜ਼ੋਰ ਲਾ ਦੀ ਬਈ, ਪਾਟੀਆ ਜ਼ੋਰ ਲਾ ਕੇ।
ਚੱਕੀ ਪੀਸੀ, ਚੱਕੀ ਪੀਸੀ, ਚੰਗੀ ਤਰ੍ਹਾਂ ਪੀਹ ਜਰਾ ਚੱਕੀ। ਪਾਣੀ ਫੜ ਕੇ ਬਹਿ ਗਿਆ। ਨਹੀਂ, ਸਾਡੀ ਵਾਰੀ ਪਾਣੀ ਮੁੱਕ ਗਿਆ, ਜ਼ਬਰਦਸਤ ਫਟਾਫਟ ਦੇ ਦਿੱਤਾ ਤੁਸੀਂ ਪਾਣੀ ਹੈ।
ਕੀ ਵਿਚਾਰ ਹੈ?
ਵਿਚਾਰ ਸਾਕਾ ਸਾਹਿਬ ਮੇਰੇ ਇਹ ਹੈ ਵੀ bbmb ਸਟਾਫ ਕਲੱਬ ਨੰਗਲ ਦੇ ਵਿੱਚ ਅੱਜ red cross ਦਾ ਮੇਲਾ ਲੱਗਿਆ। ਬਦਕਿਸਮਤੀ ਨਾਲ ਮੇਰਾ ਇੱਕ ਬਹੁਤ ਪੁਰਾਣਾ ਸਾਥੀ ਤੇ ਵੱਡਾ ਵੀਰ ਮੇਰਾ ਕੁਲਵਿੰਦਰਜੀਤ ਸਿੰਘ ਭਾਟੀਆ ਆ ਗਿਆ, ਜੋ ਅਕਸਰ ਸ਼ਰਾਰਤਾਂ ਕਰਦਾ। ਅੱਜ ਵੀ ਉਹਨੇ ਮੇਰੇ ਗੇਟ ਵੜਦੇ ਸਾਰ ਇੱਕ ਸ਼ਰਾਰਤ ਕੀਤੀ। bbmb ਦੇ ਜਿਹੜੇ jail ਅਧਿਕਾਰੀ ਆ, ਉਹਨਾਂ ਦੇ ਕੰਨ 'ਚ ਕੋਈ ਫੂਕ ਮਾਰੀ। ਮੈਂ ਤੇ ਸਰਦਾਰ ਸਤਨਾਮ ਸਿੰਘ ਪੀਆਰਓ bbmb ਖੜੇ ਤੇ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ jail ਦਿਖਾਣੀ ਤੇ jail ਦੇ ਵਿੱਚ ਚੱਕੀ ਪਸਾਣੀ। ਭਾਟੀਆ ਸਾਹਿਬ ਦੀ ਦਿਲੀ ਇੱਛਾ ਅੱਜ ਪੂਰੀ ਹੋ ਗਈ, ਜਦੋਂ ਇਹਨਾਂ ਨੇ ਮੈਨੂੰ ਚੱਕੀ ਦਾ ਇੱਕ ਗੇੜਾ ਕੱਢਣ ਦਾ ਮੌਕਾ ਦਿੱਤਾ ਤੇ ਪਾਣੀ ਆਪ ਪੀਂਦੇ ਰਹੇ, ਸਾਨੂੰ bbmb ਦੇ ਅਧਿਕਾਰੀਆਂ ਨਹੀਂ ਦਿੱਤਾ। ਮੈਂ ਭਾਟੀਆ ਸਾਹਿਬ ਦਾ ਦਿਲ ਦੀਆਂ ਅੰਤਿਮ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ।
ਇਸ ਤਰ੍ਹਾਂ ਜੀ, ਜਿਹੜੇ ਸਰਦਾਰ ਪ੍ਰੀਤਮ ਸਿੰਘ ਬਰਾਰੀ ਹੈ, ਇਹ ਬਚਪਨ ਤੋਂ ਹੀ ਮੇਰੇ ਨਾਲ ਖਾਰ ਖਾਂਦੇ, ਹਮੇਸ਼ਾ ਝੂਠੇ ਇਲਜ਼ਾਮ ਲਾਉਂਦੇ ਰਹੇ ਹੈ। ਮੇਰੇ ਤੇ ਲੱਗੇ ਜਿੰਨੇ ਇਲਜ਼ਾਮ ਹੈ, ਸਾਰੇ ਬੇਬੁਨਿਆਦ ਹੈ। ਇਹ ਉਹਨਾਂ ਦੀ ਆਪਸੀ ਸ਼ਰਾਰਤ ਹੈ। ਉਹਨਾਂ ਦੇ ਜਿਹੜੇ ਕੀਤੇ ਕੰਮ ਹੈ, ਉਹਨਾਂ ਨੇ ਉਹਨੂੰ jail ਪਹੁੰਚਾਇਆ ਹੈਗਾ, ਪਰ ਉਹ ਮੇਰਾ ਨਾਂ ਲਾ ਕੇ ਮੈਨੂੰ ਝੂਠਾ ਬਦਨਾਮ ਕਰ ਰਹੇ। ਇਹ ਬੇਬੁਨਿਆਦ ਹੈ ਸਾਰੇ ਦੋਸ਼।
ਕੋਈ ਨਹੀਂ, ਸਾਡੇ ਸਾਰੇ ਭਾਈਚਾਰਾ ਹੈਗਾ, ਇਹ ਸਾਡੇ ਪੁਰਾਣੇ ਸਾਥੀ ਵੀ ਆ। ਅਸੀਂ ਹੁਣ ਇਹਨਾਂ ਦੀ ਐਂਟੀਸਿਪੇਟਰੀ ਬੇਲ ਦੀ ਜਿਹੜੀ ਐਪਲੀਕੇਸ਼ਨ ਦੇ ਕੇ ਇਹਨਾਂ ਨੂੰ ਬਾਹਰ ਲੈ ਕੇ ਜਾ ਰਹੇ ਹਾਂ। ਅਸੀਂ ਸੰਬੰਧਿਤ ਵਿਭਾਗ ਨੂੰ ਕਹਿਤਾ ਵੀ ਇਹਨਾਂ ਦੀ ਐਂਟੀਸਿਪੇਟਰੀ ਬੇਲ ਜਿਹੜੀ ਹੈਗੀ ਕਰਤੀ ਜਾਵੇ, ਹੁਣ ਬਿਠਾਇਆ ਨਾ ਜਾਵੇ ਇਹਨਾਂ ਨੂੰ।
ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ madam Harpreet Kaur ji, chairperson Red Cross Welfare Society, ਔਰ ਉਹਨਾਂ ਦੇ ਨਾਲ Mrs Avneet Kaur ji, secretary red cross.
ਪਾਣੀ ਲਓ ਪਹਿਲਾਂ, ਪਾਣੀ ਲਓ। ਚੱਕੀ ਪਸਾਣੀ ਤੋਂ। ਬੜਾ ਜ਼ੋਰ ਲਾ ਦੀ ਬਈ, ਪਾਟੀਆ ਜ਼ੋਰ ਲਾ ਕੇ।
ਚੱਕੀ ਪੀਸੀ, ਚੱਕੀ ਪੀਸੀ, ਚੰਗੀ ਤਰ੍ਹਾਂ ਪੀ ਜਰਾ ਚੱਕੀ। ਪਾਣੀ ਫੜ ਕੇ ਬਹਿ ਗਿਆ। ਨਹੀਂ, ਸਾਡੀ ਵਾਰੀ ਪਾਣੀ ਮੁੱਕ ਗਿਆ, ਜ਼ਬਰਦਸਤ ਫਟਾਫਟ ਦੇ ਦਿੱਤਾ ਤੁਸੀਂ ਪਾਣੀ ਹੈ।
ਕੀ ਵਿਚਾਰ ਹੈ ਉਹਦੇ ਬਾਰੇ?
ਵਿਚਾਰ ਸਾਕਾ ਸਾਹਿਬ ਮੇਰੇ ਇਹ ਹੈ ਵੀ bbmb staff club Nangal ਦੇ ਵਿੱਚ ਅੱਜ red cross ਦਾ ਮੇਲਾ ਲੱਗਿਆ। ਬਦਕਿਸਮਤੀ ਨਾਲ ਮੇਰਾ ਇੱਕ ਬਹੁਤ ਪੁਰਾਣਾ ਸਾਥੀ ਤੇ ਵੱਡਾ ਵੀਰ ਮੇਰਾ ਕੁਲਵਿੰਦਰਜੀਤ ਸਿੰਘ ਭਾਟੀਆ ਆ ਗਿਆ, ਜੋ ਅਕਸਰ ਸ਼ਰਾਰਤਾਂ ਕਰਦਾ। ਅੱਜ ਵੀ ਉਹਨੇ ਮੇਰੇ ਗੇਟ ਵੜਦੇ ਸਾਰ ਇੱਕ ਸ਼ਰਾਰਤ ਕੀਤੀ। bbmb ਦੇ ਜਿਹੜੇ jail ਅਧਿਕਾਰੀ ਆ, ਉਹਨਾਂ ਦੇ ਕੰਨ 'ਚ ਕੋਈ ਫੂਕ ਮਾਰੀ। ਮੈਂ ਤੇ ਸਰਦਾਰ ਸਤਨਾਮ ਸਿੰਘ ਪੀਆਰਓ bbmb ਖੜੇ ਤੇ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ jail ਦਿਖਾਣੀ ਤੇ jail ਦੇ ਵਿੱਚ ਚੱਕੀ ਪਸਾਣੀ। ਭਾਟੀਆ ਸਾਹਿਬ ਦੀ ਦਿਲੀ ਇੱਛਾ ਅੱਜ ਪੂਰੀ ਹੋ ਗਈ ਜਦੋਂ ਇਹਨਾਂ ਨੇ ਮੈਨੂੰ ਚੱਕੀ ਦਾ ਇੱਕ ਗੇੜਾ ਕੱਢਣ ਦਾ ਮੌਕਾ ਦਿੱਤਾ ਤੇ ਪਾਣੀ ਆਪ ਪੀਂਦੇ ਰਹੇ, ਸਾਨੂੰ bbmb ਦੇ ਅਧਿਕਾਰੀਆਂ ਨਹੀਂ ਦਿੱਤਾ। ਮੈਂ ਭਾਟੀਆ ਸਾਹਿਬ ਦਾ ਦਿਲ ਦੀਆਂ ਅੰਤਿਮ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ।
ਇਸ ਤਰ੍ਹਾਂ ਜੀ ਜਿਹੜੇ ਸਰਦਾਰ ਪ੍ਰੀਤਮ ਸਿੰਘ ਬਰਾਰੀ ਹੈ, ਇਹ ਬਚਪਨ ਤੋਂ ਹੀ ਮੇਰੇ ਨਾਲ ਖਾਰ ਖਾਂਦੇ, ਹਮੇਸ਼ਾ ਝੂਠੇ ਇਲਜ਼ਾਮ ਲਾਉਂਦੇ ਰਹੇ ਹੈ। ਮੇਰੇ ਤੇ ਲੱਗੇ ਜਿੰਨੇ ਇਲਜ਼ਾਮ ਹੈ ਸਾਰੇ ਬੇਬੁਨਿਆਦ ਹੈ। ਇਹ ਉਹਨਾਂ ਦੀ ਆਪਸੀ ਸ਼ਰਾਰਤ ਹੈ। ਉਹਨਾਂ ਦੇ ਜਿਹੜੇ ਕੀਤੇ ਕੰਮ ਹੈ, ਉਹਨਾਂ ਨੇ ਉਹਨੂੰ jail ਪਹੁੰਚਾਇਆ ਹੈਗਾ, ਪਰ ਉਹ ਮੇਰਾ ਨਾਂ ਲਾ ਕੇ ਮੈਨੂੰ ਝੂਠਾ ਬਦਨਾਮ ਕਰ ਰਹੇ। ਇਹ ਬੇਬੁਨਿਆਦ ਹੈ ਸਾਰੇ ਦੋਸ਼।
ਕੀ ਮਾਮਲਾ?
ਕੋਈ ਨਹੀਂ, ਸਾਡੇ ਸਾਰੇ ਭਾਈਚਾਰਾ ਹੈਗਾ, ਇਹ ਸਾਡੇ ਪੁਰਾਣੇ ਸਾਥੀ ਵੀ ਆ। ਅਸੀਂ ਹੁਣ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਦੀ ਜਿਹੜੀ ਐਪਲੀਕੇਸ਼ਨ ਦੇ ਕੇ ਇਹਨਾਂ ਨੂੰ ਬਾਹਰ ਲੈ ਕੇ ਜਾ ਰਹੇ ਹਾਂ। ਅਸੀਂ ਸੰਬੰਧਿਤ ਵਿਭਾਗ ਨੂੰ ਕਹਿਤਾ ਵੀ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਜਿਹੜੀ ਹੈਗੀ ਕਰਤੀ ਜਾਵੇ, ਹੁਣ ਬਿਠਾਇਆ ਨਾ ਜਾਵੇ ਇਹਨਾਂ ਨੂੰ।
ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ madam Harpreet Kaur ji, chairperson Red Cross Welfare Society, ਔਰ ਉਹਨਾਂ ਦੇ ਨਾਲ Mrs Avneet Kaur ji, secretary red cross.
ਪਾਣੀ ਲਓ ਪਹਿਲਾਂ ਤਾਂ, ਪਾਣੀ ਲਓ। ਆ ਜਾਓ ਚੱਕੀ, ਇਸ ਤੋਂ ਬਾਅਦ ਚੱਕੀ ਪਸਾਣੀ ਇਹਦੇ ਉੱਤੋਂ। ਬੜਾ ਜ਼ੋਰ ਲਾ ਦੀ ਬਈ।
ਭਾਟੀਆ, ਜ਼ੋਰ ਲਾ ਕੇ।
ਚੱਕੀ ਪੀਸੀ, ਚੱਕੀ ਪੀਸੀ, ਚੰਗੀ ਤਰ੍ਹਾਂ ਪੀ ਜਰਾ ਚੱਕੀ। ਪਾਣੀ ਫੜ ਕੇ ਬਹਿ ਗਿਆ। ਨਹੀਂ, ਸਾਡੀ ਵਾਰੀ ਪਾਣੀ ਮੁੱਕ ਗਿਆ, ਜ਼ਬਰਦਸਤ ਫਟਾਫਟ ਦੇ ਦਿੱਤਾ ਤੁਸੀਂ ਪਾਣੀ ਹੈ।
ਕੀ ਵਿਚਾਰ ਹੈ ਉਹਦੇ ਬਾਰੇ?
ਵਿਚਾਰ ਸਾਕਾ ਸਾਹਿਬ ਮੇਰੇ ਇਹ ਹੈ ਵੀ bbmb staff club Nangal ਦੇ ਵਿੱਚ ਅੱਜ red cross ਦਾ ਮੇਲਾ ਲੱਗਿਆ। ਬਦਕਿਸਮਤੀ ਨਾਲ ਮੇਰਾ ਇੱਕ ਬਹੁਤ ਪੁਰਾਣਾ ਸਾਥੀ ਤੇ ਵੱਡਾ ਵੀਰ ਮੇਰਾ ਕੁਲਵਿੰਦਰਜੀਤ ਸਿੰਘ ਭਾਟੀਆ ਆ ਗਿਆ, ਜੋ ਅਕਸਰ ਸ਼ਰਾਰਤਾਂ ਕਰਦਾ। ਅੱਜ ਵੀ ਉਹਨੇ ਮੇਰੇ ਗੇਟ ਵੜਦੇ ਸਾਰ ਇੱਕ ਸ਼ਰਾਰਤ ਕੀਤੀ। bbmb ਦੇ ਜਿਹੜੇ jail ਅਧਿਕਾਰੀ ਆ, ਉਹਨਾਂ ਦੇ ਕੰਨ 'ਚ ਕੋਈ ਫੂਕ ਮਾਰੀ। ਮੈਂ ਤੇ ਸਰਦਾਰ ਸਤਨਾਮ ਸਿੰਘ ਪੀਆਰਓ bbmb ਖੜੇ ਤੇ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ jail ਦਿਖਾਣੀ ਤੇ jail ਦੇ ਵਿੱਚ ਚੱਕੀ ਪਸਾਣੀ। ਭਾਟੀਆ ਸਾਹਿਬ ਦੀ ਦਿਲੀ ਇੱਛਾ ਅੱਜ ਪੂਰੀ ਹੋ ਗਈ ਜਦੋਂ ਇਹਨਾਂ ਨੇ ਮੈਨੂੰ ਚੱਕੀ ਦਾ ਇੱਕ ਗੇੜਾ ਕੱਢਣ ਦਾ ਮੌਕਾ ਦਿੱਤਾ ਤੇ ਪਾਣੀ ਆਪ ਪੀਂਦੇ ਰਹੇ, ਸਾਨੂੰ bbmb ਦੇ ਅਧਿਕਾਰੀਆਂ ਨਹੀਂ ਦਿੱਤਾ। ਮੈਂ ਭਾਟੀਆ ਸਾਹਿਬ ਦਾ ਦਿਲ ਦੀਆਂ ਅੰਤਿਮ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ।
ਇਸ ਤਰ੍ਹਾਂ ਜੀ ਜਿਹੜੇ ਸਰਦਾਰ ਪ੍ਰੀਤਮ ਸਿੰਘ ਬਰਾਰੀ ਹੈ, ਇਹ ਬਚਪਨ ਤੋਂ ਹੀ ਮੇਰੇ ਨਾਲ ਖਾਰ ਖਾਂਦੇ ਵਿੱਚ ਹਮੇਸ਼ਾ ਝੂਠੇ ਇਲਜ਼ਾਮ ਲਾਉਂਦੇ ਰਹੇ ਹੈ। ਮੇਰੇ ਤੇ ਲੱਗੇ ਜਿੰਨੇ ਇਲਜ਼ਾਮ ਹੈ, ਸਾਰੇ ਬੇਬੁਨਿਆਦ ਹੈ। ਇਹ ਉਹਨਾਂ ਦੀ ਆਪਸੀ ਸ਼ਰਾਰਤ ਹੈ। ਉਹਨਾਂ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਨੇ ਉਹਨੂੰ jail ਪਹੁੰਚਾਇਆ ਹੈਗਾ, ਪਰ ਉਹ ਮੇਰਾ ਨਾਂ ਲਾ ਕੇ ਮੈਨੂੰ ਝੂਠਾ ਬਦਨਾਮ ਕਰ ਰਹੇ। ਇਹ ਬੇਬੁਨਿਆਦ ਹੈ ਸਾਰੇ ਦੋਸ਼।
ਕੋਈ ਨਹੀਂ, ਸਾਡੇ ਸਾਰੇ ਭਾਈਚਾਰਾ ਹੈਗਾ, ਇਹ ਸਾਡੇ ਪੁਰਾਣੇ ਸਾਥੀ ਵੀ ਆ। ਅਸੀਂ ਹੁਣ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਦੀ ਜਿਹੜੀ ਐਪਲੀਕੇਸ਼ਨ ਦੇ ਕੇ ਇਹਨਾਂ ਨੂੰ ਬਾਹਰ ਲੈ ਕੇ ਜਾ ਰਹੇ ਹਾਂ। ਅਸੀਂ ਸੰਬੰਧਿਤ ਵਿਭਾਗ ਨੂੰ ਕਹਿਤਾ ਵੀ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਜਿਹੜੀ ਹੈਗੀ ਕਰਤੀ ਜਾਵੇ, ਹੁਣ ਬਿਠਾਇਆ ਨਾ ਜਾਵੇ ਇਹਨਾਂ ਨੂੰ।
ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ madam Harpreet Kaur ji, chairperson Red Cross Welfare Society, ਔਰ ਉਹਨਾਂ ਦੇ ਨਾਲ Mrs Avneet Kaur ji, secretary red cross.
ਪਾਣੀ ਲਓ ਪਹਿਲਾਂ ਤਾਂ। ਪਾਣੀ ਲਓ। ਆ ਜਾ ਵੀ ਚੱਕੀ, ਇਸ ਤੋਂ ਬਾਅਦ ਚੱਕੀ ਪਸਾਣੀ ਇਹਦੇ ਉੱਤੋਂ।
ਬੜਾ ਜ਼ੋਰ ਲਾਦੀ ਬਈ। ਉਹ ਭਾਟੀਆ, ਜ਼ੋਰ ਲੱਗਦਾ।
ਚੱਕੀ ਪੀ ਸਿੰਘ, ਚੱਕੀ ਪੀ ਸਿੰਘ, ਚੰਗੀ ਤਰ੍ਹਾਂ ਪੀ ਜਰਾ ਚੱਕੀ।
ਆ ਲਓ ਭਾਟੀਆ।
ਪਾਣੀ ਫੜ ਕੇ ਬਹਿ ਗਿਆ। ਨਹੀਂ, ਸਾਡੀ ਵਾਰੀ ਪਾਣੀ ਮੁੱਕ ਗਿਆ, ਜ਼ਬਰਦਸਤ ਫਟਾਫਟ ਦੇ ਦਿੱਤਾ ਤੁਸੀਂ ਪਾਣੀ ਹੈ।
ਕੀ ਵਿਚਾਰ ਹੈ ਉਹਦਾ?
ਵਿਚਾਰ ਸਾਕਾ ਸਾਹਿਬ ਮੇਰੇ ਇਹ ਹੈ ਵੀ bbmb ਸਟਾਫ ਕਲੱਬ ਨੰਗਲ ਦੇ ਵਿੱਚ ਅੱਜ red cross ਦਾ ਮੇਲਾ ਲੱਗਿਆ। ਬਦਕਿਸਮਤੀ ਨਾਲ ਮੇਰਾ ਇੱਕ ਬਹੁਤ ਪੁਰਾਣਾ ਸਾਥੀ ਤੇ ਵੱਡਾ ਵੀਰ ਮੇਰਾ ਕੁਲਵਿੰਦਰਜੀਤ ਸਿੰਘ ਭਾਟੀਆ ਆ ਗਿਆ, ਜੋ ਅਕਸਰ ਸ਼ਰਾਰਤਾਂ ਕਰਦਾ। ਅੱਜ ਵੀ ਉਹਨੇ ਮੇਰੇ ਗੇਟ ਵੜਦੇ ਸਾਰ ਇੱਕ ਸ਼ਰਾਰਤ ਕੀਤੀ। bbmb ਦੇ ਜਿਹੜੇ jail ਅਧਿਕਾਰੀ ਆ, ਉਹਨਾਂ ਦੇ ਕੰਨ 'ਚ ਕੋਈ ਫੂਕ ਮਾਰੀ। ਮੈਂ ਤੇ ਸਰਦਾਰ ਸਤਨਾਮ ਸਿੰਘ ਪੀਆਰਓ bbmb ਖੜੇ ਤੇ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ jail ਦਿਖਾਣੀ ਤੇ jail ਦੇ ਵਿੱਚ ਚੱਕੀ ਪਸਾਣੀ। ਭਾਟੀਆ ਸਾਹਿਬ ਦੀ ਦਿਲੀ ਇੱਛਾ ਅੱਜ ਪੂਰੀ ਹੋ ਗਈ, ਜਦੋਂ ਇਹਨਾਂ ਨੇ ਮੈਨੂੰ ਚੱਕੀ ਦਾ ਇੱਕ ਗੇੜਾ ਕੱਢਣ ਦਾ ਮੌਕਾ ਦਿੱਤਾ ਤੇ ਪਾਣੀ ਆਪ ਪੀਂਦੇ ਰਹੇ, ਸਾਨੂੰ bbmb ਦੇ ਅਧਿਕਾਰੀਆਂ ਨਹੀਂ ਦਿੱਤਾ। ਮੈਂ ਭਾਟੀਆ ਸਾਹਿਬ ਦਾ ਦਿਲ ਦੀਆਂ ਅੰਤਿਮ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ।
ਇਸ ਤਰ੍ਹਾਂ ਜੀ ਜਿਹੜੇ ਸਰਦਾਰ ਪ੍ਰੀਤਮ ਸਿੰਘ ਬਰਾਰੀ ਹੈ, ਇਹ ਬਚਪਨ ਤੋਂ ਹੀ ਮੇਰੇ ਨਾਲ ਖਾਰ ਖਾਂਦੇ ਵਿੱਚ ਹਮੇਸ਼ਾ ਝੂਠੇ ਇਲਜ਼ਾਮ ਲਾਉਂਦੇ ਰਹੇ ਹੈ। ਮੇਰੇ ਤੇ ਲੱਗੇ ਜਿੰਨੇ ਇਲਜ਼ਾਮ ਹੈ, ਸਾਰੇ ਬੇਬੁਨਿਆਦ ਹੈ। ਇਹ ਉਹਨਾਂ ਦੀ ਆਪਸੀ ਸ਼ਰਾਰਤ ਹੈ। ਉਹਨਾਂ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਨੇ ਉਹਨੂੰ jail ਪਹੁੰਚਾਇਆ ਹੈਗਾ, ਪਰ ਉਹ ਮੇਰਾ ਨਾਂ ਲਾ ਕੇ ਮੈਨੂੰ ਝੂਠਾ ਬਦਨਾਮ ਕਰ ਰਹੇ। ਇਹ ਬੇਬੁਨਿਆਦ ਹੈ ਸਾਰੇ ਦੋਸ਼।
ਕੋਈ ਨਹੀਂ, ਸਾਡੇ ਸਾਰੇ ਭਾਈਚਾਰਾ ਹੈਗਾ, ਇਹ ਸਾਡੇ ਪੁਰਾਣੇ ਸਾਥੀ ਵੀ ਆ। ਅਸੀਂ ਹੁਣ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਦੀ ਜਿਹੜੀ ਐਪਲੀਕੇਸ਼ਨ ਦੇ ਕੇ ਇਹਨਾਂ ਨੂੰ ਬਾਹਰ ਲੈ ਕੇ ਜਾ ਰਹੇ ਹਾਂ। ਅਸੀਂ ਸੰਬੰਧਿਤ ਵਿਭਾਗ ਨੂੰ ਕਹਿਤਾ ਵੀ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਜਿਹੜੀ ਹੈਗੀ ਕਰਤੀ ਜਾਵੇ, ਹੁਣ ਬਿਠਾਇਆ ਨਾ ਜਾਵੇ ਇਹਨਾਂ ਨੂੰ।
ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ madam Harpreet Kaur ji, chairperson Red Cross Welfare Society, ਔਰ ਉਹਨਾਂ ਦੇ ਨਾਲ ਮਿਸਿਸ Avneet Kaur ji, secretary red cross.
ਪਾਣੀ ਲਓ ਪਹਿਲਾਂ ਤਾਂ। ਪਾਣੀ ਲਓ। ਆ ਲਓ ਚੱਕੀ, ਇਸ ਤੋਂ ਬਾਅਦ ਚੱਕੀ ਪਸਾਣੀ ਉਹਦੇ ਉੱਤੋਂ।
ਬੜਾ ਜ਼ੋਰ ਲਾਦੀ ਬਈ ਉਹ ਭਾਟੀਆ, ਜ਼ੋਰ ਲੱਗਦਾ।
ਚੱਕੀ ਪੀ ਸਿੰਘ, ਚੱਕੀ ਪੀ ਸਿੰਘ, ਚੰਗੀ ਤਰ੍ਹਾਂ ਪੀ ਜਰਾ ਚੱਕੀ।
ਆ ਲਓ ਭਾਟੀਆ।
ਪਾਣੀ ਫੜ ਕੇ ਬਹਿ ਗਿਆ। ਨਹੀਂ, ਸਾਡੀ ਵਾਰੀ ਪਾਣੀ ਮੁੱਕ ਗਿਆ, ਨੂੰ ਜ਼ਬਰਦਸਤ ਫਟਾਫਟ ਦੇ ਦਿੱਤਾ ਤੁਸੀਂ ਪਾਣੀ ਹੈ।
ਕੀ ਵਿਚਾਰ ਹੈ ਉਹਦੇ ਬਾਰੇ?
ਵਿਚਾਰ ਸਾਕਾ ਸਾਹਿਬ ਮੇਰੇ ਇਹ ਹੈ ਵੀ bbmb staff club Nangal ਦੇ ਵਿੱਚ ਅੱਜ red cross ਦਾ ਮੇਲਾ ਲੱਗਿਆ। ਬਦਕਿਸਮਤੀ ਨਾਲ ਮੇਰਾ ਇੱਕ ਬਹੁਤ ਪੁਰਾਣਾ ਸਾਥੀ ਤੇ ਵੱਡਾ ਵੀਰ ਮੇਰਾ ਕੁਲਵਿੰਦਰਜੀਤ ਸਿੰਘ ਭਾਟੀਆ ਆ ਗਿਆ, ਜੋ ਅਕਸਰ ਸ਼ਰਾਰਤਾਂ ਕਰਦਾ। ਅੱਜ ਵੀ ਉਹਨੇ ਮੇਰੇ ਗੇਟ ਵੜਦੇ ਸਾਰ ਇੱਕ ਸ਼ਰਾਰਤ ਕੀਤੀ। bbmb ਦੇ ਜਿਹੜੇ jail ਅਧਿਕਾਰੀ ਆ, ਉਹਨਾਂ ਦੇ ਕੰਨ 'ਚ ਕੋਈ ਫੂਕ ਮਾਰੀ। ਮੈਂ ਤੇ ਸਰਦਾਰ ਸਤਨਾਮ ਸਿੰਘ ਪੀਆਰਓ bbmb ਖੜੇ ਤੇ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ jail ਦਿਖਾਣੀ ਤੇ jail ਦੇ ਵਿੱਚ ਚੱਕੀ ਪਸਾਣੀ। ਭਾਟੀਆ ਸਾਹਿਬ ਦੀ ਦਿਲੀ ਇੱਛਾ ਅੱਜ ਪੂਰੀ ਹੋ ਗਈ, ਜਦੋਂ ਇਹਨਾਂ ਨੇ ਮੈਨੂੰ ਚੱਕੀ ਦਾ ਇੱਕ ਗੇੜਾ ਕੱਢਣ ਦਾ ਮੌਕਾ ਦਿੱਤਾ ਤੇ ਪਾਣੀ ਆਪ ਪੀਂਦੇ ਰਹੇ, ਸਾਨੂੰ bbmb ਦੇ ਅਧਿਕਾਰੀਆਂ ਨਹੀਂ ਦਿੱਤਾ। ਮੈਂ ਭਾਟੀਆ ਸਾਹਿਬ ਦਾ ਦਿਲ ਦੀਆਂ ਅੰਤਿਮ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ।
ਇਸ ਤਰ੍ਹਾਂ ਜੀ ਜਿਹੜੇ ਸਰਦਾਰ ਪ੍ਰੀਤਮ ਸਿੰਘ ਬਰਾਰੀ ਹੈ, ਇਹ ਬਚਪਨ ਤੋਂ ਹੀ ਮੇਰੇ ਨਾਲ ਖਾਰ ਖਾਂਦੇ, ਹਮੇਸ਼ਾ ਝੂਠੇ ਇਲਜ਼ਾਮ ਲਾਉਂਦੇ ਰਹੇ ਹੈ। ਮੇਰੇ ਤੇ ਲੱਗੇ ਜਿੰਨੇ ਇਲਜ਼ਾਮ ਹੈ ਸਾਰੇ ਬੇਬੁਨਿਆਦ ਹੈ। ਇਹ ਉਹਨਾਂ ਦੀ ਆਪਸੀ ਸ਼ਰਾਰਤ ਹੈ। ਉਹਨਾਂ ਦੇ ਜਿਹੜੇ ਕੀਤੇ ਕੰਮ ਹੈ, ਉਹਨਾਂ ਨੇ ਉਹਨੂੰ jail ਪਹੁੰਚਾਇਆ ਹੈਗਾ, ਪਰ ਉਹ ਮੇਰਾ ਨਾਂ ਲਾ ਕੇ ਮੈਨੂੰ ਝੂਠਾ ਬਦਨਾਮ ਕਰ ਰਹੇ। ਇਹ ਬੇਬੁਨਿਆਦ ਹੈ ਸਾਰੇ ਦੋਸ਼।
ਕੀ ਮਾਮਲਾ?
ਕੋਈ ਨਹੀਂ, ਸਾਡੇ ਸਾਰੇ ਭਾਈਚਾਰਾ ਹੈਗਾ, ਇਹ ਸਾਡੇ ਪੁਰਾਣੇ ਸਾਥੀ ਵੀ ਆ। ਅਸੀਂ ਹੁਣ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਦੀ ਜਿਹੜੀ ਐਪਲੀਕੇਸ਼ਨ ਦੇ ਕੇ ਇਹਨਾਂ ਨੂੰ ਬਾਹਰ ਲੈ ਕੇ ਜਾ ਰਹੇ ਹਾਂ। ਅਸੀਂ ਸੰਬੰਧਿਤ ਵਿਭਾਗ ਨੂੰ ਕਹਿਤਾ ਵੀ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਜਿਹੜੀ ਹੈਗੀ ਕਰਤੀ ਜਾਵੇ, ਹੁਣ ਬਿਠਾਇਆ ਨਾ ਜਾਵੇ ਇਹਨਾਂ ਨੂੰ।
ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ madam Harpreet Kaur ji, chairperson Red Cross Welfare Society, ਔਰ ਉਹਨਾਂ ਦੇ ਨਾਲ Mrs Avneet Kaur ji, secretary red cross.
ਪਾਣੀ ਲਓ ਪਹਿਲਾਂ ਤਾਂ। ਪਾਣੀ ਲਓ। ਆ ਲਓ ਚੱਕੀ, ਇਸ ਤੋਂ ਬਾਅਦ ਚੱਕੀ ਪਸਾਣੀ ਉਹਦੇ ਉੱਤੋਂ।
ਬੜਾ ਜ਼ੋਰ ਲਾਦੀ ਬਈ ਉਹ ਭਾਟੀਆ, ਜ਼ੋਰ ਲੱਗਦਾ।
ਚੱਕੀ ਪੀ ਸਿੰਘ, ਚੱਕੀ ਪੀ ਸਿੰਘ, ਚੰਗੀ ਤਰ੍ਹਾਂ ਪੀ ਜਰਾ ਚੱਕੀ।
ਆ ਲਓ ਭਾਟੀਆ।
ਪਾਣੀ ਫੜ ਕੇ ਬਹਿ ਗਿਆ। ਨਹੀਂ, ਸਾਡੀ ਵਾਰੀ ਪਾਣੀ ਮੁੱਕ ਗਿਆ, ਨੂੰ ਜ਼ਬਰਦਸਤ ਫਟਾਫਟ ਦੇ ਦਿੱਤਾ ਤੁਸੀਂ ਪਾਣੀ ਹੈ।
ਕੀ ਵਿਚਾਰ ਹੈ ਉਹਦੇ ਬਾਰੇ?
ਵਿਚਾਰ ਸਾਕਾ ਸਾਹਿਬ ਮੇਰੇ ਇਹ ਹੈ ਵੀ bbmb staff club Nangal ਦੇ ਵਿੱਚ ਅੱਜ red cross ਦਾ ਮੇਲਾ ਲੱਗਿਆ।
ਬਦਕਿਸਮਤੀ ਨਾਲ ਮੇਰਾ ਇੱਕ ਬਹੁਤ ਪੁਰਾਣਾ ਸਾਥੀ ਤੇ ਵੱਡਾ ਵੀਰ ਮੇਰਾ ਕੁਲਵਿੰਦਰਜੀਤ ਸਿੰਘ ਭਾਟੀਆ ਆ ਗਿਆ, ਜੋ ਅਕਸਰ ਸ਼ਰਾਰਤਾਂ ਕਰਦਾ। ਅੱਜ ਵੀ ਉਹਨੇ ਮੇਰੇ ਗੇਟ ਵੜਦੇ ਸਾਰ ਇੱਕ ਸ਼ਰਾਰਤ ਕੀਤੀ। bbmb ਦੇ ਜਿਹੜੇ jail ਅਧਿਕਾਰੀ ਆ, ਉਹਨਾਂ ਦੇ ਕੰਨ 'ਚ ਕੋਈ ਫੂਕ ਮਾਰੀ। ਮੈਂ ਤੇ ਸਰਦਾਰ ਸਤਨਾਮ ਸਿੰਘ PRO bbmb ਖੜੇ ਤੇ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ jail ਦਿਖਾਣੀ ਤੇ jail ਦੇ ਵਿੱਚ ਚੱਕੀ ਪਸਾਣੀ। ਭਾਟੀਆ ਸਾਹਿਬ ਦੀ ਦਿਲੀ ਇੱਛਾ ਅੱਜ ਪੂਰੀ ਹੋ ਗਈ, ਜਦੋਂ ਇਹਨਾਂ ਨੇ ਮੇਰੇ ਚੱਕੀ ਦਾ ਇੱਕ ਗੇੜਾ ਕੱਢਣ ਦਾ ਮੌਕਾ ਦਿੱਤਾ ਤੇ ਪਾਣੀ ਆਪ ਪੀਂਦੇ ਰਹੇ, ਸਾਨੂੰ bbmb ਦੇ ਅਧਿਕਾਰੀਆਂ ਨਹੀਂ ਦਿੱਤਾ। ਮੈਂ ਭਾਟੀਆ ਸਾਹਿਬ ਦਾ ਦਿਲ ਦੀਆਂ ਅੰਤਿਮ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ।
ਇਸ ਤਰ੍ਹਾਂ ਜੀ ਜਿਹੜੇ ਸਰਦਾਰ ਪ੍ਰੀਤਮ ਸਿੰਘ ਬਰਾਰੀ ਹੈ, ਇਹ ਬਚਪਨ ਤੋਂ ਹੀ ਮੇਰੇ ਨਾਲ ਖਾਰ ਖਾਂਦੇ, ਹਮੇਸ਼ਾ ਝੂਠੇ ਇਲਜ਼ਾਮ ਲਾਉਂਦੇ ਰਹੇ ਹੈ। ਮੇਰੇ ਤੇ ਲੱਗੇ ਜਿੰਨੇ ਇਲਜ਼ਾਮ ਹੈ ਸਾਰੇ ਬੇਬੁਨਿਆਦ ਹੈ। ਇਹ ਉਹਨਾਂ ਦੀ ਆਪਸੀ ਸ਼ਰਾਰਤ ਹੈ। ਉਹਨਾਂ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਨੇ ਉਹਨੂੰ jail ਪਹੁੰਚਾਇਆ ਹੈਗਾ, ਪਰ ਉਹ ਮੇਰਾ ਨਾਂ ਲਾ ਕੇ ਮੈਨੂੰ ਝੂਠਾ ਬਦਨਾਮ ਕਰ ਰਹੇ। ਇਹ ਬੇਬੁਨਿਆਦ ਹੈ ਸਾਰੇ ਦੋਸ਼।
ਕੋਈ ਨਹੀਂ, ਸਾਡੇ ਸਾਰੇ ਭਾਈਚਾਰਾ ਹੈਗਾ, ਇਹ ਸਾਡੇ ਪੁਰਾਣੇ ਸਾਥੀ ਵੀ ਆ। ਅਸੀਂ ਹੁਣ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਦੀ ਜਿਹੜੀ ਐਪਲੀਕੇਸ਼ਨ ਦੇ ਕੇ ਇਹਨਾਂ ਨੂੰ ਬਾਹਰ ਲੈ ਕੇ ਜਾ ਰਹੇ ਹਾਂ। ਅਸੀਂ ਸੰਬੰਧਿਤ ਵਿਭਾਗ ਨੂੰ ਕਹਿਤਾ ਵੀ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਜਿਹੜੀ ਹੈਗੀ ਕਰਤੀ ਜਾਵੇ, ਹੁਣ ਬਿਠਾਇਆ ਨਾ ਜਾਵੇ ਇਹਨਾਂ ਨੂੰ।
ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ madam Harpreet Kaur ji, chairperson Red Cross Welfare Society, ਔਰ ਉਹਨਾਂ ਦੇ ਨਾਲ Mrs Avneet Kaur ji, secretary red cross.
ਪਾਣੀ ਲਓ ਪਹਿਲਾਂ ਤਾਂ, ਪਾਣੀ ਲਓ। ਆ ਜਾ ਵੀ ਚੱਕੀ, ਇਸ ਤੋਂ ਬਾਅਦ ਚੱਕੀ ਪਸਾਣੀ ਇਹਦੇ ਉੱਤੋਂ।
ਬੜਾ ਜ਼ੋਰ ਲਾਉਂਦੀ ਬਈ ਉਹ ਭਾਟੀਆ, ਜ਼ੋਰ ਲੱਗਦਾ।
ਚੱਕੀ ਪੀ ਸਿੰਘ, ਚੱਕੀ ਪੀ ਸਿੰਘ, ਚੰਗੀ ਤਰ੍ਹਾਂ ਪੀ ਜਰਾ ਚੱਕੀ।
ਇਹ ਚੋਂ ਫੜੋ, ਇਹ ਚੋਂ ਫੜੋ।
ਆ ਲਓ ਭਾਟੀਆ।
ਪਾਣੀ ਫੜ ਕੇ ਬਹਿ ਗਿਆ। ਨਹੀਂ, ਸਾਡੀ ਵਾਰੀ ਪਾਣੀ ਮੁੱਕ ਗਿਆ, ਜ਼ਬਰਦਸਤ ਫਟਾਫਟ ਦੇ ਦਿੱਤਾ ਤੁਸੀਂ ਪਾਣੀ ਹੈ।
ਕੀ ਵਿਚਾਰ ਹੈ ਉਹਦੇ ਬਾਰੇ?
ਵਿਚਾਰ ਸਾਕਾ ਸਾਹਿਬ ਮੇਰੇ ਇਹ ਹੈ ਵੀ bbmb ਸਟਾਫ ਕਲੱਬ ਨੰਗਲ ਦੇ ਵਿੱਚ ਅੱਜ red cross ਦਾ ਮੇਲਾ ਲੱਗਿਆ। ਬਦਕਿਸਮਤੀ ਨਾਲ ਮੇਰਾ ਇੱਕ ਬਹੁਤ ਪੁਰਾਣਾ ਸਾਥੀ ਤੇ ਵੱਡਾ ਵੀਰ ਮੇਰਾ ਕੁਲਵਿੰਦਰਜੀਤ ਸਿੰਘ ਭਾਟੀਆ ਆ ਗਿਆ, ਜੋ ਅਕਸਰ ਸ਼ਰਾਰਤਾਂ ਕਰਦਾ। ਅੱਜ ਵੀ ਉਹਨੇ ਮੇਰੇ ਗੇਟ ਵੜਦੇ ਸਾਰ ਇੱਕ ਸ਼ਰਾਰਤ ਕੀਤੀ। bbmb ਦੇ ਜਿਹੜੇ jail ਅਧਿਕਾਰੀ ਆ, ਉਹਨਾਂ ਦੇ ਕੰਨ 'ਚ ਕੋਈ ਫੂਕ ਮਾਰੀ। ਮੈਂ ਤੇ ਸਰਦਾਰ ਸਤਨਾਮ ਸਿੰਘ PRO bbmb ਖੜੇ ਤੇ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ jail ਦਿਖਾਣੀ ਤੇ jail ਦੇ ਵਿੱਚ ਚੱਕੀ ਪਸਾਣੀ। ਭਾਟੀਆ ਸਾਹਿਬ ਦੀ ਦਿਲੀ ਇੱਛਾ ਅੱਜ ਪੂਰੀ ਹੋ ਗਈ, ਜਦੋਂ ਇਹਨਾਂ ਨੇ ਮੇਰੇ ਚੱਕੀ ਦਾ ਇੱਕ ਗੇੜਾ ਕੱਢਣ ਦਾ ਮੌਕਾ ਦਿੱਤਾ ਤੇ ਪਾਣੀ ਆਪ ਪੀਂਦੇ ਰਹੇ, ਸਾਨੂੰ bbmb ਦੇ ਅਧਿਕਾਰੀਆਂ ਨਹੀਂ ਦਿੱਤਾ। ਮੈਂ ਭਾਟੀਆ ਸਾਹਿਬ ਦਾ ਦਿਲ ਦੀਆਂ ਅੰਤਿਮ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ।
ਇਸ ਤਰ੍ਹਾਂ ਜੀ ਜਿਹੜੇ ਸਰਦਾਰ ਪ੍ਰੀਤਮ ਸਿੰਘ ਬਰਾਰੀ ਹੈ, ਇਹ ਬਚਪਨ ਤੋਂ ਹੀ ਮੇਰੇ ਨਾਲ ਖਾਰ ਖਾਂਦੇ, ਹਮੇਸ਼ਾ ਝੂਠੇ ਇਲਜ਼ਾਮ ਲਾਉਂਦੇ ਰਹੇ ਹੈ। ਮੇਰੇ ਤੇ ਲੱਗੇ ਜਿੰਨੇ ਇਲਜ਼ਾਮ ਹੈ ਸਾਰੇ ਬੇਬੁਨਿਆਦ ਹੈ। ਇਹ ਉਹਨਾਂ ਦੀ ਆਪਸੀ ਸ਼ਰਾਰਤ ਹੈ। ਉਹਨਾਂ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਨੇ ਉਹਨੂੰ jail ਪਹੁੰਚਾਇਆ ਹੈਗਾ, ਪਰ ਉਹ ਮੇਰਾ ਨਾਂ ਲਾ ਕੇ ਮੈਨੂੰ ਝੂਠਾ ਬਦਨਾਮ ਕਰ ਰਹੇ। ਇਹ ਬੇਬੁਨਿਆਦ ਹੈ ਸਾਰੇ ਦੋਸ਼।
ਕੋਈ ਨਹੀਂ, ਸਾਡੇ ਸਾਰੇ ਭਾਈਚਾਰਾ ਹੈਗਾ, ਇਹ ਸਾਡੇ ਪੁਰਾਣੇ ਸਾਥੀ ਵੀ ਆ। ਅਸੀਂ ਹੁਣ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਦੀ ਜਿਹੜੀ ਐਪਲੀਕੇਸ਼ਨ ਦੇ ਕੇ ਇਹਨਾਂ ਨੂੰ ਬਾਹਰ ਲੈ ਕੇ ਜਾ ਰਹੇ ਹਾਂ। ਅਸੀਂ ਸੰਬੰਧਿਤ ਵਿਭਾਗ ਨੂੰ ਕਹਿਤਾ ਵੀ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਜਿਹੜੀ ਹੈਗੀ ਕਰਤੀ ਜਾਵੇ, ਹੁਣ ਬਿਠਾਇਆ ਨਾ ਜਾਵੇ ਇਹਨਾਂ ਨੂੰ।
ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ madam Harpreet Kaur ji, chairperson Red Cross Welfare Society, ਔਰ ਉਹਨਾਂ ਦੇ ਨਾਲ Mrs Avneet Kaur ji, secretary red cross.
ਪਾਣੀ ਲਓ ਪਹਿਲਾਂ ਤਾਂ। ਪਾਣੀ ਲਓ। ਆ ਜਾਓ ਚੱਕੀ, ਇਸ ਤੋਂ ਬਾਅਦ ਚੱਕੀ ਪਸਾਣੀ ਇਹਦੇ ਉੱਤੋਂ।
ਬੜਾ ਜ਼ੋਰ ਲਾ ਦੀ ਬਈ। ਉਹ ਭਾਟੀਆ ਜ਼ੋਰ ਲੱਗਦਾ।
ਚੱਕੀ ਪੀਸੀ, ਚੱਕੀ ਪੀਸੀ, ਚੰਗੀ ਤਰ੍ਹਾਂ ਪੀ ਜਰਾ ਚੱਕੀ।
ਆ ਲਓ ਭਾਟੀਆ।
ਪਾਣੀ ਫੜ ਕੇ ਬਹਿ ਗਿਆ। ਨਹੀਂ, ਸਾਡੀ ਵਾਰੀ ਪਾਣੀ ਮੁੱਕ ਗਿਆ, ਜ਼ਬਰਦਸਤ ਫਟਾਫਟ ਦੇ ਦਿੱਤਾ ਤੁਸੀਂ ਪਾਣੀ ਹੈ।
ਕੀ ਵਿਚਾਰ ਹੈ ਉਹਦਾ?
ਵਿਚਾਰ ਸਾਕਾ ਸਾਹਿਬ ਮੇਰੇ ਇਹ ਹੈ ਵੀ bbmb ਸਟਾਫ ਕਲੱਬ ਨੰਗਲ ਦੇ ਵਿੱਚ ਅੱਜ red cross ਦਾ ਮੇਲਾ ਲੱਗਿਆ। ਬਦਕਿਸਮਤੀ ਨਾਲ ਮੇਰਾ ਇੱਕ ਬਹੁਤ ਪੁਰਾਣਾ ਸਾਥੀ ਤੇ ਵੱਡਾ ਵੀਰ ਮੇਰਾ ਕੁਲਵਿੰਦਰਜੀਤ ਸਿੰਘ ਭਾਟੀਆ ਆ ਗਿਆ, ਜੋ ਅਕਸਰ ਸ਼ਰਾਰਤਾਂ ਕਰਦਾ। ਅੱਜ ਵੀ ਉਹਨੇ ਮੇਰੇ ਗੇਟ ਵੜਦੇ ਸਾਰ ਇੱਕ ਸ਼ਰਾਰਤ ਕੀਤੀ। bbmb ਦੇ ਜਿਹੜੇ jail ਅਧਿਕਾਰੀ ਆ, ਉਹਨਾਂ ਦੇ ਕੰਨ 'ਚ ਕੋਈ ਫੂਕ ਮਾਰੀ। ਮੈਂ ਤੇ ਸਰਦਾਰ ਸਤਨਾਮ ਸਿੰਘ ਪੀਆਰਓ bbmb ਖੜੇ ਤੇ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ jail ਦਿਖਾਣੀ ਤੇ jail ਦੇ ਵਿੱਚ ਚੱਕੀ ਪਸਾਣੀ। ਭਾਟੀਆ ਸਾਹਿਬ ਦੀ ਦਿਲੀ ਇੱਛਾ ਅੱਜ ਪੂਰੀ ਹੋ ਗਈ, ਜਦੋਂ ਇਹਨਾਂ ਨੇ ਮੈਨੂੰ ਚੱਕੀ ਦਾ ਇੱਕ ਗੇੜਾ ਕੱਢਣ ਦਾ ਮੌਕਾ ਦਿੱਤਾ ਤੇ ਪਾਣੀ ਆਪ ਪੀਂਦੇ ਰਹੇ, ਸਾਨੂੰ bbmb ਦੇ ਅਧਿਕਾਰੀਆਂ ਨਹੀਂ ਦਿੱਤਾ। ਮੈਂ ਭਾਟੀਆ ਸਾਹਿਬ ਦਾ ਦਿਲ ਦੀਆਂ ਅੰਤਿਮ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ।
ਇਸ ਤਰ੍ਹਾਂ ਜੀ ਜਿਹੜੇ ਸਰਦਾਰ ਪ੍ਰੀਤਮ ਸਿੰਘ ਬਰਾਰੀ ਹੈ, ਇਹ ਬਚਪਨ ਤੋਂ ਹੀ ਮੇਰੇ ਨਾਲ ਖਾਰ ਖਾਂਦੇ, ਹਮੇਸ਼ਾ ਝੂਠੇ ਇਲਜ਼ਾਮ ਲਾਉਂਦੇ ਰਹੇ ਹੈ। ਮੇਰੇ ਤੇ ਲੱਗੇ ਜਿੰਨੇ ਇਲਜ਼ਾਮ ਹੈ ਸਾਰੇ ਬੇਬੁਨਿਆਦ ਹੈ। ਇਹ ਉਹਨਾਂ ਦੀ ਆਪਸੀ ਸ਼ਰਾਰਤ ਹੈ। ਉਹਨਾਂ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਨੇ ਉਹਨੂੰ jail ਪਹੁੰਚਾਇਆ ਹੈਗਾ, ਪਰ ਉਹ ਮੇਰਾ ਨਾਂ ਲਾ ਕੇ ਮੈਨੂੰ ਝੂਠਾ ਬਦਨਾਮ ਕਰ ਰਹੇ। ਇਹ ਬੇਬੁਨਿਆਦ ਹੈ ਸਾਰੇ ਦੋਸ਼।
ਕੋਈ ਨਹੀਂ, ਸਾਡੇ ਸਾਰੇ ਭਾਈਚਾਰਾ ਹੈਗਾ ਇਹ, ਸਾਡੇ ਪੁਰਾਣੇ ਸਾਥੀ ਵੀ ਆ। ਅਸੀਂ ਹੁਣ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਦੀ ਜਿਹੜੀ ਐਪਲੀਕੇਸ਼ਨ ਦੇ ਕੇ ਇਹਨਾਂ ਨੂੰ ਬਾਹਰ ਲੈ ਕੇ ਜਾ ਰਹੇ ਹਾਂ। ਅਸੀਂ ਸੰਬੰਧਿਤ ਵਿਭਾਗ ਨੂੰ ਕਹਿਤਾ ਵੀ ਇਹਨਾਂ ਦੀ ਐਂਟੀ ਸਿਕਿਉਰਿਟੀ ਬੇਲ ਜਿਹੜੀ ਹੈਗੀ ਕਰਤੀ ਜਾਵੇ, ਹੁਣ ਬਿਠਾਇਆ ਨਾ ਜਾਵੇ ਇਹਨਾਂ ਨੂੰ।